ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਆਪਾਂ ਕੱਪੜੇ ਵਾਲੇ ਬੈਗ ਨੂੰ ਧੂੜ ਮਿੱਟੀ ਤੋਂ ਕਿਸ ਤਰ੍ਹਾਂ ਬਚਾਈਏ। ਇਸ ਦੇ ਲਈ ਤੁਸੀਂ ਕੀ ਕਰਨਾ, ਤੁਹਾਨੂੰ ਕੋਈ ਸਪੈਸ਼ਲ ਕਵਰ ਲੈਣ ਦੀ ਵੀ ਲੋੜ ਨਹੀਂ। ਤੁਸੀਂ ਘਰ ਵਿੱਚ ਪਏ ਕੱਪੜੇ ਨੂੰ ਹੀ ਇੱਕ ਵਧੀਆ ਤਰੀਕੇ ਨਾਲ ਵਰਤ ਕੇ ਇਸ ਦਾ ਕਵਰ ਬਣਾ ਸਕਦੇ ਹੋ। ਉਸ ਦੇ ਲਈ ਤੁਸੀਂ ਕੀ ਕਰਨਾ ਕਿ ਘਰ ਵਿੱਚ ਆਪਣੇ ਕੋਈ ਗਾਊਨ ਆ ਜਾਂ ਲਹਿੰਗਾ ਹੈ, ਉਸ ਨੂੰ ਲੈ ਕੇ ਉਸ ਦੇ ਉੱਪਰਲੀ ਸਾਈਡ ਜਿਹੜਾ ਨੇਕ ਜਿਹਾ ਬਣਿਆ ਹੁੰਦਾ ਹੈ, ਉਸ ਦੇ ਵਿੱਚ ਦੀ ਰੱਸੀ ਲੰਘਾ ਕੇ ਉੱਪਰਲਾ ਹਿੱਸਾ ਚੰਗੀ ਤਰ੍ਹਾਂ ਬੰਦ ਕਰ ਦੇਣਾ ਹੈ ਅਤੇ ਹੇਠਲਾ ਹਿੱਸਾ ਉਸੇ ਤਰ੍ਹਾਂ ਓਪਨ ਹੀ ਰਹਿਣ ਦੇਣਾ ਹੈ ਅਤੇ ਫਿਰ ਇਸ ਨੂੰ ਉਸ ਕੱਪੜਿਆਂ ਵਾਲੇ ਬੈਗ ਦੇ ਉੱਪਰ ਪਾ ਦੇਣਾ ਹੈ। ਦੇਖੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਪਾ ਕੇ। ਇਸ ਤਰ੍ਹਾਂ ਜਿਹੜਾ ਇਸ ਦਾ ਖੁੱਲ੍ਹਿਆ ਹੋਇਆ ਹਿੱਸਾ, ਇਸ ਨੂੰ ਹੇਠਲੀ ਸਾਈਡ ਲੈ ਜਾਣਾ ਅਤੇ ਜਿਹੜਾ ਬੰਦ ਹਿੱਸਾ, ਇਸ ਨੂੰ ਉੱਪਰ ਹੀ ਰਹਿਣ ਦੇਣਾ। ਇਸ ਨੂੰ ਆਸਾਨ ਜਿਹੇ ਤਰੀਕੇ ਨਾਲ ਆਪਾਂ ਲਾਹ ਵੀ ਸਕਦੇ ਹਾਂ ਅਤੇ ਉੱਪਰ ਪਾ ਵੀ ਸਕਦੇ ਹਾਂ। ਅਤੇ ਦੋਸਤੋ ਦੇਖੋ, ਬਿਲਕੁਲ ਹੀ ਕੋਈ ਨਵਾਂ ਕੰਮ ਨਹੀਂ, ਕੁਛ ਨਹੀਂ, ਘਰ ਵਿੱਚ ਪਈ ਚੀਜ਼ ਦਾ ਹੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਵਰ ਬਣਾ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੁਣ ਦੋਸਤੋ, ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ ਹਾਂ। ਇਸ ਦੇ ਵਿੱਚ ਕੀ ਹੁੰਦਾ ਹੈ ਕਿ ਆਪਣੇ ਘਰ ਵਿੱਚ ਹੁੰਦੀਆਂ ਨੇ ਸਟੋਨ ਵਾਲੀਆਂ ਚੂੜੀਆਂ, ਅਤੇ ਆਪਾਂ ਨੂੰ ਹਮੇਸ਼ਾ ਹੀ ਡਰ ਹੁੰਦਾ ਕਿ ਕਿਤੇ ਚੂੜੀਆਂ ਦੇ ਉੱਪਰੋਂ ਸਟੋਨ ਨਾ ਡਿੱਗ ਜਾਣ ਜਾਂ ਚੂੜੀ ਖਰਾਬ ਨਾ ਹੋ ਜਾਵੇ। ਇਸ ਦੇ ਲਈ ਆਪਾਂ ਕੀ ਕਰੀਏ? ਇਸ ਦੇ ਲਈ ਇੱਕ ਬਹੁਤ ਹੀ ਵਧੀਆ ਔਰ ਆਸਾਨ ਤਰੀਕਾ ਕਿ ਆਪਣੇ ਘਰ ਵਿੱਚ ਹੁੰਦਾ ਰਬੜ ਬੈਂਡ, ਕੋਈ ਵੀ ਰਬੜ ਬੈਂਡ, ਕੋਈ ਪੁਰਾਣਾ ਹੈ, ਨਵਾਂ, ਕੋਈ ਵੀ ਤੁਸੀਂ ਇਸ ਦੇ ਵਰਤ ਸਕਦੇ ਹੋ। ਇਸ ਰਬੜ ਬੈਂਡ ਨੂੰ ਤੁਸੀਂ ਹਲਕਾ ਹਲਕਾ ਜਿਹਾ ਸਾਈਡਾਂ ਤੋਂ ਖੋਲ੍ਹ ਲੈਣਾ ਹੈ ਅਤੇ ਇਸ ਦੇ ਵਿੱਚ ਚੂੜੀਆਂ ਨੂੰ ਪਾ ਦੇਣਾ ਹੈ ਅਤੇ ਉੱਪਰੋਂ ਸਾਈਡਾਂ ਤੋਂ ਵੀ ਰਬੜ ਨੂੰ ਫੋਲਡ ਕਰ ਦੇਣਾ। ਇਸ ਤਰ੍ਹਾਂ ਆਪਣੀਆਂ ਚੂੜੀਆਂ ਚੰਗੀ ਤਰ੍ਹਾਂ ਵਿੱਚ ਇਸ 'ਤੇ ਆ ਜਾਣਗੀਆਂ, ਕੋਈ ਡਿੱਗਣ ਦਾ ਡਰ ਨਹੀਂ, ਕੋਈ ਟੁੱਟਣ ਦਾ ਡਰ ਨਹੀਂ। ਨਾਲੇ ਤਾਂ ਆਪਣਾ ਰਬੜ ਬੈਂਡ ਵਰਤਿਆ ਗਿਆ ਜਿਹੜਾ ਘਰ ਵਿੱਚ ਫਾਲਤੂ ਪਿਆ ਸੀ, ਅਤੇ ਨਾਲੇ ਆਪਣੀਆਂ ਚੂੜੀਆਂ ਵੀ ਸੇਫ ਹੋ ਗਈਆਂ। ਇਸ ਤਰ੍ਹਾਂ ਇਸ ਨੂੰ ਆਪਾਂ ਕਿਤੇ ਵੀ ਰੱਖ ਸਕਦੇ ਹਾਂ, ਬਾਹਰ ਰੱਖ ਲਓ, ਅਲਮਾਰੀ 'ਚ ਰੱਖ ਲਓ, ਜਾਂ ਆਪਾਂ ਕਿਤੇ ਬਾਹਰ ਅੰਦਰ ਜਾ ਰਹੇ ਹਾਂ, ਬੈਗ ਵਿੱਚ ਪਾ ਲਓ। ਕੋਈ ਵੀ ਆਪਾਂ ਨੂੰ ਸਟੋਨ ਡਿੱਗਣ ਦਾ, ਚੂੜੀ ਟੁੱਟਣ ਦਾ ਕੋਈ ਖਤਰਾ ਨਹੀਂ ਗਾ। ਹੁਣ ਦੋਸਤੋ, ਤੁਹਾਨੂੰ ਲਾਸਟ ਤੇ ਤੀਸਰੀ ਟ੍ਰਿਕ ਬਾਰੇ ਦੱਸਦੇ ਹਾਂ। ਹੁਣ ਦੋਸਤੋ, ਤੀਜੀ ਟ੍ਰਿਕ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਨੂੰ ਕਈ ਵਾਰ ਆਪਾਂ ਨੂੰ ਘਰ ਵਿੱਚ ਲਿਫਾਫਾ ਚਾਹੀਦਾ, ਛੋਟਾ ਚਾਹੀਦਾ ਏ, ਤਾਂ ਆਪਣੇ ਘਰ ਵਿੱਚ ਵੱਡਾ ਲਿਫਾਫਾ ਹੁੰਦਾ ਹੈ। ਹੁਣ ਤੁਹਾਨੂੰ ਕਿਤੋਂ ਬਾਹਰੋਂ ਛੋਟਾ ਲਿਫਾਫਾ ਲਿਆਉਣ ਦੀ ਲੋੜ ਨਹੀਂ ਪਏਗੀ। ਤੁਸੀਂ ਆਪਦੇ ਤਰੀਕੇ ਨਾਲ ਘਰ ਵਿੱਚ ਜਿੰਨਾ ਸਾਈਜ਼ ਚਾਹੋ ਲਿਫਾਫਾ ਬਣਾ ਸਕਦੇ ਹੋ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਕਰਦ ਲੈਣੀ ਹੈ ਅਤੇ ਉਸ ਨੂੰ ਹਲਕਾ ਜਿਹਾ ਗਰਮ ਕਰ ਲੈਣਾ ਹੈ ਅਤੇ ਜਿੰਨਾ ਸਾਈਜ਼ ਦਾ ਤੁਹਾਨੂੰ ਚਾਹੀਦਾ ਹੈ, ਤੁਸੀਂ ਓਨੇ ਸਾਈਜ਼ ਦਾ ਲਿਫਾਫੇ ਨੂੰ ਕੱਟ ਲੈਣਾ ਹੈ। ਦੇਖੋ ਦੋਸਤੋ, ਮੈਂ ਇਸ ਲਿਫਾਫੇ ਨੂੰ ਦੋ ਹਿੱਸਿਆਂ ਵਿੱਚ ਕੱਟ ਦਿੱਤਾ ਹੈ। ਇੱਕ ਤਾਂ ਇੱਕ ਸਾਈਡ ਤੋਂ ਬੰਦ ਹੀ ਸੀ ਅਤੇ ਦੂਸਰਾ ਵੀ ਬੰਦ ਹੋ ਗਿਆ। ਉਹ ਕਿਵੇਂ ਹੋਇਆ? ਕਰਦ ਜਦ ਆਪਾਂ ਗਰਮ ਕਰਕੇ ਕੱਟਦੇ ਹਾਂ ਤਾਂ ਆਟੋਮੈਟਿਕ ਹੀ ਲਿਫਾਫਾ ਚਿਪਕ ਜਾਂਦਾ ਹੈ। ਜੇਕਰ ਲਿਫਾਫਾ ਚੰਗੀ ਤਰ੍ਹਾਂ ਨਹੀਂ ਚਿਪਕਿਆ ਤਾਂ ਤੁਸੀਂ ਕਰਦ ਨੂੰ ਫਿਰ ਤੋਂ ਗਰਮ ਕਰਕੇ ਇਸ ਬੰਦ ਸਾਈਡ 'ਤੇ ਕਰਦ ਨੂੰ ਲਗਾ ਦਿਓ।